ਹallelujah ਹੇ ਹੇਲੂਇਆ ਸੋ ਸਾਰਿਆਂ ਨੂੰ ਮੇਰੇ ਵੱਲੋਂ ਜੀ ਐਮ ਸੀ ਦੀ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਹੋਈ ਨਾ ਔਰ ਆਪਾਂ ਸਾਰਿਆਂ ਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਇੱਕ ਪੰਜਾਬ ਬਚਾਓ ਮੋਰਚਾ ਬਣਾ ਕੇ ਕੁਝ ਛਿੜਾਰ ਤੇ ਅਨਸਰ ਜੋ ਮਸੀਹ ਭਾਈਚਾਰੇ ਦੇ ਖਿਲਾਫ ਟਿਕਾ ਟਿੱਪਣੀਆਂ ਕਰ ਰਿਹਾ ਸੀ ਜੋ ਮਸੀਹ ਭਾਈਚਾਰੇ ਦੇ ਪਾਸਟਰਾਂ ਨੂੰ ਖੋਤੀ ਦੱਸ ਰਹੇ ਸੀ ਚਾਚਾ ਨੂੰ ਖੋਤੀ ਦੱਸ ਰਹੇ ਸੀ ਉਹਨਾਂ ਦੇ ਉੱਪਰ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਕਾਰਵਾਈ ਕਰਵਾਈ ਗਈ ਆ ਔਰ ਅੱਜ ਸਵੇਰੇ ਅਸੀਂ ਦੇਖਿਆ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਵਾ ਔਰ ਇਹ ਬੜੀ-ਬੜੀ ਮਸੀਹ ਭਾਈਚਾਰੇ ਦੀ ਜਿੱਤ ਆ ਬੇਸ਼ੱਕ ਉਹ ਬੰਦਾ ਹੁਣ ਅੱਗੇ ਕੋਰਟ ਦਾ ਕੰਮ ਆ ਬੰਦਾ ਜਮਾਨਤ ਲਵੇ ਜੋ ਮਰਜ਼ੀ ਕਰੇ ਮਗਰ ਅਸੀਂ ਪਰਮੇਸ਼ਵਰ ਦਾ ਔਰ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਸਮੁੱਚੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਇਸ ਗੱਲ ਤੇ ਐਕਸ਼ਨ ਲਿਆ ਔਰ ਮੈਨੂੰ ਵੀ ਮinority ਕਮਿਸ਼ਨ ਦੇ ਵਿੱਚ ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ ਵੀ ਚੇਅਰਮੈਨ ਸਾਹਿਬ ਇਹਨਾਂ ਤੇ ਕਾਰਵਾਈ ਕਰੋ ਔਰ ਸਰਕਾਰ ਨੂੰ ਅਸੀਂ ਹਦਾਇਤ ਕੀਤੀ ਵੀ ਇਸ ਬੰਦੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਪ੍ਰਸ਼ਾਸਨ ਨੇ ਬਹੁਤ ਵਧੀਆ ਕੰਮ ਕੀਤਾ ਵਾ ਪਰ ਇੱਕ ਕੋਲ ਦਿੱਤੀ ਗਈ ਸੀ ਸਮੁੱਚੇ ਮਸੀਹ ਭਾਈਚਾਰੇ ਵੱਲੋਂ ਵੀ ਸੋਮਵਾਰ ਨੂੰ ਜਲੰਧਰ ਪੀਏਪੀ ਚੌਕ ਬੰਦ ਕੀਤਾ ਜਾਵੇਗਾ। ਔਰ ਇਹ ਤੇ ਸਮੂਚੇ ਮਸੀਬਾਈਚਾਰੇ ਨੇ ਫੈਸਲਾ ਕੀਤਾ ਵਾ ਵੀ ਜਿਹੜੀ ਸੋਮਵਾਰ ਦੀ ਕੋਸ਼ਿਸ਼ ਨੂੰ ਮੁਤਲਬੀ ਕੀਤਾ ਜਾਂਦਾ ਵਾ ਔਰ ਵੀਰਵਾਰ ਨੂੰ ਖਾਂਬਰਾ ਚਾਚੀ ਸਾਰੇ ਇਕੱਠੇ ਹੋਵੋ ਬੈਠ ਕੇ ਮੀਟਿੰਗ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਮਸੀਬਾਈਚਾਰੇ ਦੇ ਖਿਲਾਫ ਬੋਲਦੇ ਨੇ ਜਿਹੜੇ ਮਸੀਬਾਈਚਾਰੇ ਨੂੰ ਟਾਰਗੇਟ ਕਰਦੇ ਨੇ ਉਹਨਾਂ ਤੇ ਕਿੰਦਾ ਕਾਰਵਾਈ ਗਾਂਵੇ ਕੀਤੀ ਜਾਵੇ। ਓ ਮੈਂ ਇੱਕ ਗੱਲ ਸਾਫ਼ ਕਰ ਦਿਆਂ ਜਿਹੜੇ ਲੋਕ ਆਪਸੀ ਭਾਈਚਾਰਾ ਸਾਂਝ ਨੂੰ ਖਰਾਬ ਕਰਨ ਦੀ ਗੱਲ ਕਰਦੇ ਨੇ ਜਿਹੜੇ ਸਾਡੇ ਸਿੱਖ ਭਾਈਚਾਰੇ ਵਿੱਚ ਔਰ ਮਸੀਹ ਭਾਈਚਾਰੇ ਦੇ ਵਿੱਚ ਦੋ ਫਾੜ ਪਾਉਣਾ ਚਾਹੁੰਦੇ ਨੇ ਉਹਨਾਂ ਦੀ ਮੰਸ਼ਾ ਕਦੀ ਪੂਰੀ ਨਹੀਂ ਕੀਤੀ ਜਾਏਗੀ ਔਰ ਅਸੀਂ ਸਾਰੇ ਮਿਲ ਬੱਟ ਕੇ ਰਹਨੇ ਆਂ ਹਿੰਦੂ ਮੁਸਲਮਾਨ ਸਿੱਖ ਈਸਾਈ ਸਾਰਿਆਂ ਨੇ ਭਾਈ ਭਾਈ ਔਰ ਜਿੱਦਾਂ ਅਸੀਂ ਮਸੀਹ ਭਾਈਚਾਰੇ ਲਈ ਕੰਮ ਕੀਤਾ ਇਦਾਂ ਅਸੀਂ ਮੁਸਲਮਾਨ ਭਾਈਚਾਰੇ ਲਈ ਵੀ ਕੰਮ ਕਰਾਂਗੇ ਜੈਨੀ ਭਾਈਚਾਰੇ ਲਈ ਬੁੱਧੀ ਭਾਈਚਾਰੇ ਲਈ ਕੰਮ ਕਰਾਂਗੇ ਕਿਉਂਕਿ ਸੰਵਿਧਾਨ ਨੇ ਮੈਨੂੰ ਮਸੀਹ ਭਾਈਚਾਰੇ ਦੀ ਔਰ ਮਨੋਰਟੀ ਦੀ ਰੱਖਿਆ ਕਰਨ ਲਈ ਖੜਾ ਕੀਤਾ ਔਰ ਮੇਰੇ ਨਾਲ ਜਿੱਥੇ ਸਾਡੇ ਕ੍ਰਿਸਚੀਅਨ ਮੂਵਮੈਂਟ ਤੋਂ ਹਮੀਦ ਮਸੀਹੀ ਆਏ ਨੇ ਮੈਂ ਇਹਦਾ ਵੀ ਧੰਨਵਾਦ ਕਰਦਾ ਪੀਟਰ ਬਲੰਦਪੁਰੀਆ ਜੀ ਆਏ ਨੇ ਵੱਖ-ਵੱਖ ਜਿੱਥੇ ਬੰਦੀਆਂ ਤੋਂ ਸਾਡੇ ਭਰਾ ਆਏ ਨੇ ਸਾਡੀਆਂ ਭੈਣਾਂ ਆਈਆਂ ਨੇ ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਔਰ ਅਸੀਂ ਪੰਜਾਬ ਦੇ ਵਿੱਚ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੇ ਸਾਡੇ ਮਸੀਹੀ ਭਾਈਚਾਰੇ ਨੂੰ ਜਾਂ ਮਨੋਟੀਜ਼ ਨੂੰ ਕੋਈ ਵੀ ਬੰਦੇ ਤੰਗ ਪਰੇਸ਼ਾਨ ਕਰਨ। ਅਗਰ ਕੋਈ ਤੰਗ ਪਰੇਸ਼ਾਨ ਕਰੇਗਾ ਜਤਿੰਦਰ ਮਸੀਹ ਗੌਰਵ ਚੇਅਰਮੈਨ ਮਨੋਟੀ ਕਮਿਸ਼ਨ ਡਟ ਕੇ ਉਹਨਾਂ ਦਾ ਵਿਰੋਧ ਕਰੇਗਾ ਔਰ ਉਹਨਾਂ ਦੇ ਉੱਪਰ ਬੰਦ ਕਾਨੂੰਨੀ ਕਾਰਵਾਈ ਕਰਵਾਏਗਾ। ਸੋ ਖਾਲਸਾ ਜੰਨੀਗਾ ਭੀਜੀਪੀ ਸਾਥ ਦੇ ਨਾਲ ਮੀਟਿੰਗ ਕਰਨ ਜਾ ਰਿਹਾ। ਵੀ ਜਿਹੜਾ ਸਾਡਾ ਕ੍ਰਿਸਮਸ ਆ ਰਿਹਾ ਸਾਡੀਆਂ ਸ਼ੋਭਾ ਯਾਤਰਾ ਜਿਹੜੀਆਂ ਨਿਕਲਣੀਆਂ ਵਾ। ਅਗਰ ਕੋਈ ਉਹਨਾਂ ਦੇ ਉੱਪਰ ਟਿਕਾ ਟਿਪ ਨਹੀਂ ਕਰਦਾ ਵਾ ਜਾਂ ਸਾਡੇ ਮਸੀਹ ਭਾਈ ਚਰਨ ਤੰਗ ਪਰੇਸ਼ਾਨ ਦੀ ਗੱਲ ਕਰਦਾ ਵਾ ਤੇ ਫੌਰਨ ਤੌਰ ਤੇ ਉਹਨਾਂ ਦੇ ਉੱਪਰ ਬੰਦੀ ਕਾਨੂੰਨੀ ਕਾਰਵਾਈ ਕਰਕੇ ਇਦਾਂ ਹੀ ਅਰੈਸਟ ਕਰਕੇ ਉਹਨੂੰ ਜੇਲ੍ਹ ਦੀਆਂ ਸਲੱਖਾਂ ਪਿੱਛੇ ਸੁਟਿਆ ਜਾਵੇ ਸੋ ਪਰਮੇਸ਼ਵਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਇੱਕ ਵਾਰੀ ਫੇਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਦੇਖੋ ਮਸੀਹ ਭਾਈ ਚਾਰੇ ਨੇ ਆਪਣਾ ਕੰਮ ਕੀਤਾ ਪਰ ਪ੍ਰਸ਼ਾਸਨ ਨੇ ਵੀ ਕੀਤਾ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅਗੇ ਜੋ ਬਾਂਜਾ ਕੋਰ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਆ। ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਆ। ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ। ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਵੀ ਪੰਜਾਬ ਦੀ ਪ੍ਰਭੂਤਾ ਨੂੰ ਅਖੰਡਤਾ ਨੂੰ ਕੋਈ ਢਾਹ ਲਾਵੇ। ਅਗਰ ਕੋਈ ਸਾਡੇ ਪੰਜਾਬ ਦੀ ਅਖੰਡਤਾ ਨੂੰ ਢਾਹ ਲਾਊਗਾ ਉਹਨਾਂ ਦੇ ਉੱਪਰ ਇਹ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਕਰਵਾਈ ਦਿੱਤੀ ਜਾਏਗੀ। ਸੋ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਦਿੰਦਾ ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ ਸਿੱਧੀਆਂ ਧੰਨਵਾਦ।